ਹੁਣ ਜਦੋਂ ਅਕਾਲੀ ਦਲ ਦੇ ਸੀਨੀਅਰ ਆਗੂ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਅਕਾਲੀ ਦਲ ਦੀ ਡੁੱਬਦੀ ਬੇੜੀ ਚੋਂ ਛਾਲ ਮਾਰ ਦਿੱਤੀ ਹੈ, ਤਾਂ ਡਿੰਪੀ ਢਿੱਲੋਂ ਤੇ ਸੁਖਬੀਰ ਬਾਦਲ ਹੁਣ ਆਹਮੋ ਸਾਹਮਣੇ ਹੋ ਗਏ ਨੇ। ਅੱਜ ਸੁਖਬੀਰ ਬਾਦਲ ਨੇ ਵੀ ਡਿੰਪੀ ਢਿੱਲੋਂ ਬਾਰੇ ਵੱਡੀਆਂ ਗੱਲਾਂ ਬੋਲੀਆਂ ਨੇ ਤੇ ਡਿੰਪੀ ਢਿੱਲੋਂ ਨੇ ਫੇਰ ਬੋਲੀਆਂ ਨੇ ਤੇ ਡਿੰਪੀ ਢਿੱਲੋਂ ਹੁਣ ਆਮ ਆਦਮੀ ਪਾਰਟੀ 'ਚ ਜਾਣ ਦੇ ਪੂਰੇ ਸੰਕੇਤ ਦੇ ਰਹੇ ਨੇ। ਪੂਰੀ ਤਿਆਰੀ ਲੱਗ ਰਹੀ ਹੈ ਡਿੰਪੀ ਢਿੱਲੋਂ ਦੀ ਆਮ ਆਦਮੀ ਪਾਰਟੀ 'ਚ ਜਾਣ ਦੀ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ, ਆਪਣਾ ਕਮੈਂਟ ਤੁਸੀਂ ਇਹਦੇ ਬਾਰੇ ਜ਼ਰੂਰ ਲਿਖਿਓ। ਜਦੋਂ ਦਾ ਕੱਲ੍ਹ ਦਾ ਜਿਹੜੇ ਅਕਾਲੀ ਦਲ ਦੇ ਗਿੱਦੜਬਾਹਾ ਤੋਂ ਬਹੁਤ ਸੀਨੀਅਰ ਅਕਾਲੀ ਆਗੂ ਡਿੰਪੀ ਢਿੱਲੋਂ ਹੈ, ਜਿਹੜੇ ਨਿਊ ਦੀਪ ਬੱਸ ਦੇ ਮਾਲਕ ਵੀ ਮੰਨੇ ਜਾਂਦੇ ਨੇ, ਉਹਨਾਂ ਨੇ ਅਕਾਲੀ ਦਲ ਤੋਂ ਕਿਨਾਰਾ ਕਰ ਲਿਆ। ਵੈਸੇ ਜਦੋਂ ਦਾ ਅਕਾਲੀ ਦਲ ਦੀ ਬੇੜੀ ਦਾ ਚਾਲਕ ਤੇ ਮਲਾਹ ਸੁਖਬੀਰ ਬਾਦਲ ਬਣਿਆ, ਉਦੋਂ ਦੀ ਬੇੜੀ ਡੁੱਬਦੀ ਜਾ ਰਹੀ ਹੈ ਤੇ ਲਗਾਤਾਰ ਜਿਹੜੇ ਆਗੂ ਨੇ ਉਹ ਸਵਾਰੀਆਂ ਸਮੇਤ ਛਾਲਾਂ ਮਾਰ ਰਹੇ ਨੇ। ਤੇ ਜਦੋਂ ਅਕਾਲੀ ਦਲ ਦੀ ਬੇੜੀ ਹੁਣ ਕੁਝ ਹੋਰ ਡੁੱਬਦੀ ਡੁੱਬਦੀ ਥੱਲੇ ਗਹਿਰੇ ਪਾਣੀ ਵੱਲ ਜਾ ਰਹੀ ਹੈ, ਤਾਂ ਹੁਣ ਡਿੰਪੀ ਢਿੱਲੋਂ ਨੇ ਵੀ ਛਾਲ ਮਾਰ ਦਿੱਤੀ ਹੈ। ਤੇ ਡਿੰਪੀ ਢਿੱਲੋਂ ਨੇ ਬਹੁਤ ਵੱਡੇ ਦੋਸ਼ ਸੁਖਬੀਰ ਬਾਦਲ ਦੇ ਉੱਪਰ ਲਾਏ ਨੇ। ਡਿੰਪੀ ਢਿੱਲੋਂ ਨੇ ਇਹ ਕਿਹਾ ਵੀ ਮੈਂ ਆਪਣੇ ਆਪ ਅਕਾਲੀ ਦਲ ਛੱਡਣਾ ਨਹੀਂ ਸੀ ਚਾਹੁੰਦਾ। ਸੁਖਬੀਰ ਬਾਦਲ ਹੋਰਾਂ ਨੇ ਮਨਪ੍ਰੀਤ ਬਾਦਲ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਉਹਨਾਂ ਦੀ ਗੱਲ ਤੈਅ ਹੋ ਗਈ ਹੈ। ਔਰ ਇੱਥੋਂ ਤੱਕ ਡਿੰਪੀ ਢਿੱਲੋਂ ਨੇ ਆਖਿਆ ਕਿ ਮੈਨੂੰ ਹੁਣ ਗਿੱਦੜਬਾਹਾ ਦੀ ਜਿਮਨੀ ਚੋਣ ਦੇ ਵਿੱਚ ਇਹਨਾਂ ਨੇ ਉਮੀਦਵਾਰ ਖੜ੍ਹਾ ਕੀਤਾ ਸੀ, ਪਰ ਹੁਣ ਮੈਨੂੰ ਕਹਿਣ ਲੱਗ ਪਏ ਸੀਗੇ ਵੀ ਇੱਥੋਂ ਮਨਪ੍ਰੀਤ ਬਾਦਲ ਚੋਣ ਲੜੇਗਾ ਤੇ ਜੇ ਤੂੰ ਸਿਆਸਤ ਕਰਨੀ ਹੈ ਤਾਂ ਦੇਖ ਲਾ। ਤਾਂ ਉਹ ਕਹਿੰਦੇ ਫਿਰ ਮੇਰੇ ਕੋਲ ਰਾਹ ਹੋਰ ਕੋਈ ਨਹੀਂ ਸੀ ਬਚਦਾ ਤੇ ਫਿਰ ਮੈਂ ਪਾਰਟੀ ਤੋਂ ਪਾਸੇ ਹੋ ਜਾਣ ਦਾ ਹੀ ਇੱਕੋ ਇੱਕ ਰਾਹ ਮੇਰੇ ਕੋਲ ਬਚਿਆ। ਇੱਥੋਂ ਤੱਕ ਬੋਲਿਆ ਡਿੰਪੀ ਢਿੱਲੋਂ ਨੇ, ਕਹਿੰਦਾ ਅਸੀਂ ਤਾਂ ਵਰਤਣ ਲਈ ਰੱਖੇ ਹੋਏ ਆ, ਸਾਨੂੰ ਤਾਂ ਸਾਡੇ ਵਰਗੇ ਲੋਕਾਂ ਨੂੰ ਤਾਂ ਵਰਤਿਆ ਜਾਂਦਾ। ਸੋ ਉਸ ਤੋਂ ਬਾਅਦ ਫਿਰ ਅੱਜ ਸੁਖਬੀਰ ਬਾਦਲ ਸਾਹਮਣੇ ਆਏ। ਸੁਖਬੀਰ ਬਾਦਲ ਨੇ ਵੀ ਵੱਡੀ ਮੀਟਿੰਗ ਵਰਕਰਾਂ ਦੀ ਕੀਤੀ ਹੈ, ਉਧਰ ਡਿੰਪੀ ਢਿੱਲੋਂ ਨੇ ਵੀ ਵੱਡੀ ਮੀਟਿੰਗ ਵਰਕਰਾਂ ਦੀ ਕੀਤੀ ਹੈ। ਪਹਿਲਾਂ ਕੁਝ ਦਿਨ ਦੂਜੇ ਆਗੂ ਸੁਖਬੀਰ ਬਾਦਲ ਦੇ ਖਿਲਾਫ ਬੋਲਦੇ ਰਹੇ ਤੇ ਹੁਣ ਹਰਦੀਪ ਸਿੰਘ ਡਿੰਪੀ ਢਿੱਲੋਂ ਸਾਹਮਣੇ ਆ ਗਏ। ਸੁਖਬੀਰ ਬਾਦਲ ਨੇ ਕਿਹਾ ਵੀ ਡਿੰਪੀ ਢਿੱਲੋਂ ਸਾਰੀਆਂ ਗੱਲਾਂ ਝੂਠ ਬੋਲ ਰਿਹਾ। ਸੁਖਬੀਰ ਬਾਦਲ ਨੇ ਕਿਹਾ ਕਿ ਬਿਲਕੁਲ ਮਨਪ੍ਰੀਤ ਬਾਦਲ ਨੂੰ ਨਾ ਤਾਂ ਅਸੀਂ ਪਾਰਟੀ 'ਚ ਲੈ ਰਹੇ ਹਾਂ, ਨਾ ਹੀ ਉਹਨੂੰ ਗਿੱਦੜਬਾਹਾ ਤੋਂ ਅਸੀਂ ਚੋਣ ਲੜਾਉਣੀ ਸੀ। ਡਿੰਪੀ ਢਿੱਲੋਂ ਬਿਲਕੁਲ ਝੂਠ ਬੋਲ ਰਹੇ ਨੇ। ਉਹ ਕਹਿੰਦੇ ਕਿ ਡਿੰਪੀ ਢਿੱਲੋਂ ਹੀ ਸਾਡੇ ਉਮੀਦਵਾਰ ਸੀ ਔਰ ਉਹ ਇੱਥੋਂ ਤੱਕ ਕਹਿ ਰਹੇ ਸੁਖਬੀਰ ਬਾਦਲ ਵੀ ਅਜੇ ਅਸੀਂ ਹੋਰ 10 ਦਿਨ ਡਿੰਪੀ ਢਿੱਲੋਂ ਦੀ ਉਡੀਕ ਕਰਾਂਗੇ, ਫੇਰ ਕਿਤੇ ਜਾ ਕੇ ਨਵਾਂ ਉਮੀਦਵਾਰ ਖੜ੍ਹਾ ਕਰਾਂਗੇ। ਨਾ ਉਹ ਕਹਿੰਦੇ ਮਨਪ੍ਰੀਤ ਸਾਡੀ ਪਾਰਟੀ 'ਚ ਆ ਰਿਹਾ, ਨਾ ਅਸੀਂ ਉਹਨੂੰ ਲੈ ਰਹੇ ਆ। ਤੇ ਇੱਥੋਂ ਤੱਕ ਕਿਹਾ ਜਾ ਰਿਹਾ ਵੀ ਡਿੰਪੀ ਢਿੱਲੋਂ ਦੀ ਆਪਦੀ ਹੀ ਗੰਢ ਤੁੱਪ ਕਿਸੇ ਤਰੀਕੇ ਨਾਲ ਹੋ ਗਈ ਸੀ ਤੇ ਹੁਣ ਉਹਨੇ ਬਹਾਨਾ ਹੋਰ ਬਣਾ ਲਿਆ। ਉਧਰ ਸੱਚਮੁੱਚ ਡਿੰਪੀ ਢਿੱਲੋਂ ਦੇ ਅੱਜ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ ਤਾਂ ਡਿੰਪੀ ਢਿੱਲੋਂ ਦੀਆਂ ਗੱਲਾਂ ਤੋਂ ਪੂਰਾ ਲੱਗਦਾ ਸੀ ਵੀ ਡਿੰਪੀ ਢਿੱਲੋਂ ਦੀ ਆਮ ਆਦਮੀ ਪਾਰਟੀ ਨਾਲ ਅੱਟੀ ਸੱਟੀ ਬਹਿ ਗਈ ਹੈ, ਗਿੱਟ ਮਿੱਟ ਹੋ ਚੁੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। ਭਾਵੇਂ ਡਿੰਪੀ ਢਿੱਲੋਂ ਨੇ ਇਹ ਕਹਿ ਹੀ ਦਿੱਤਾ ਵੀ ਨਾ ਨਾ ਨਾ, ਮੇਰੀ ਅਜੇ ਗੱਲ ਨਹੀਂ ਹੋਈ ਆਮ ਆਦਮੀ ਪਾਰਟੀ ਨਾਲ, ਪਰ ਕੁਝ ਟਾਈਮ ਤੱਕ ਹੋ ਜਾਏਗੀ, ਫਿਰ ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂਗੇ। ਡਿੰਪੀ ਢਿੱਲੋਂ ਨੇ ਮਨ੍ਹਾ ਨਹੀਂ ਕੀਤਾ ਵੀ ਮੈਂ ਨਹੀਂ ਜਾ ਰਿਹਾ ਆਮ ਆਦਮੀ ਪਾਰਟੀ 'ਚ। ਇੱਥੋਂ ਤੱਕ ਕਿਹਾ ਵੀ ਆਹ ਜਿਹੜੇ ਮੇਰੇ ਨਾਲ ਖੜ੍ਹੇ ਨੇ ਸਾਰੇ, ਇਹਨਾਂ ਚੋਂ ਸਿਆਣੇ ਬੰਦੇ ਮੈਨੂੰ ਕਹਿ ਰਹੇ ਨੇ ਵੀ ਆਪਾਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਤੇ ਆਮ ਆਦਮੀ ਪਾਰਟੀ 'ਚ ਚਲੇ ਜਾਈਏ ਤੇ ਆਪਣਾ ਗਿੱਦੜਬਾਹਾ ਸ਼ਹਿਰ ਦੇ ਬਹੁਤ ਸਾਰੇ ਕੰਮ ਹੋ ਜਾਣਗੇ, ਕੋਹੜ ਨਿਕਲ ਜਾਏਗਾ। ਤੇ ਕਹਿੰਦੇ ਇਹਨਾਂ ਦੇ ਮੈਂ ਆਖੇ ਲੱਗਣਾ ਹੀ ਲੱਗਣਾ ਜਿਵੇਂ ਇਹ ਕਹਿਣਗੇ। ਸਿੱਧਾ ਮਤਲਬ ਇਹ ਵੀ ਆਮ ਆਦਮੀ ਪਾਰਟੀ 'ਚ ਮੈਂ ਜਾਣਾ ਹੀ ਜਾਣਾ। ਤੇ ਜਿੰਨਾ ਕੁ ਡਿੰਪੀ ਢਿੱਲੋਂ ਗੱਲ ਗੋਲਮੋਲ ਕਰ ਰਹੇ ਨੇ, ਇੰਨੀ ਕੁ ਗੋਲਮੋਲ ਤਾਂ ਸਿੱਧੀ ਸਿੱਧੀ ਸਮਝ ਆਉਂਦੀ ਹੁੰਦੀ ਆ ਵੀ ਅੱਟੀ ਸੱਟੀ ਗਿੱਟਮਿੱਟ ਹੋ ਚੁੱਕੀ ਆ, ਬਸ ਹੁਣ ਐਲਾਨ ਜਿਹਾ ਹੋਊਗਾ। ਤੇ ਡਿੰਪੀ ਢਿੱਲੋਂ ਸਾਹਿਬ ਇੱਥੋਂ ਤੱਕ ਕਹਿੰਦੇ ਪੱਤਰਕਾਰਾਂ ਨੂੰ ਵੀ ਜੇਕਰ ਤੁਸੀਂ ਸਾਡੀ ਗੱਲ ਕਰਾ ਦਿਓ ਉਹਨਾਂ ਨਾਲ ਤਾਂ ਵੀ ਠੀਕ ਹੈ। ਵੇਖੋ, ਡਿੰਪੀ ਢਿੱਲੋਂ ਵੀ ਨਿਆਣੇ ਨਹੀਂ ਹੈਗੇ ਤੇ ਸੁਣਨ ਵਾਲੇ ਅਸੀਂ ਤੁਸੀਂ ਲੋਕ ਵੀ ਨਿਆਣੇ ਨਹੀਂ ਹੈਗੇ। ਡਿੰਪੀ ਢਿੱਲੋਂ ਲੱਖ ਕਹਿਣ ਵੀ ਮੇਰੀ ਗੱਲ ਅਜੇ ਨਹੀਂ ਹੋਈ, ਪਰ ਗੱਲਬਾਤ ਹੋ ਚੁੱਕੀ ਹੈ। ਡਿੰਪੀ ਢਿੱਲੋਂ ਨੇ ਇੱਥੋਂ ਤੱਕ ਕਿਹਾ ਵੀ ਜੇਕਰ ਆਮ ਆਦਮੀ ਪਾਰਟੀ 'ਚ ਮੈਂ ਜਾਵਾਂਗਾ ਤੇ ਮੈਂ ਚੋਣ ਗਿੱਦੜਬਾਹਾ ਤੋਂ ਲੜਾਂਗਾ, ਜਿਹੜੀ ਹੁਣ ਜਿਮਨੀ ਚੋਣ ਐਮਐਲਏ ਦੀ ਹੋਣੀ ਹੈ। ਤੇ ਵੇਖੋ, ਇੱਥੇ ਹੁਣ ਵੱਡੇ ਸਵਾਲ ਫਿਰ ਪੈਦਾ ਹੋ ਗਏ। ਆਮ ਆਦਮੀ ਪਾਰਟੀ ਦੇ ਹਰ ਹਲਕੇ 'ਚ ਵਰਕਰ ਨੇ ਜਿਹੜੇ ਆਮ ਆਦਮੀ ਪਾਰਟੀ ਲਈ ਕੰਮ ਕਰਦੇ ਨੇ, ਤੇ ਆਮ ਆਦਮੀ ਪਾਰਟੀ ਨੇ ਜਦੋਂ ਚੋਣਾਂ ਦੀ ਟਿਕਟ ਦੇਣੀ ਹੁੰਦੀ ਹੈ, ਉਦੋਂ ਜਿਹੜਾ ਦੂਜੀ ਪਾਰਟੀ 'ਚੋਂ ਆ ਜਾਂਦਾ ਹੈ ਜਾਂ ਜਿਹੜਾ ਵੱਧ ਪੈਸੇ ਲਾਉਣ ਦੀ ਗੱਲ ਕਰ ਦਿੰਦਾ, ਉਹ ਟਿਕਟ ਉਹਨੂੰ ਮਿਲ ਜਾਂਦੀ ਹੈ। ਤੇ ਉਹ ਜਿਹੜੇ ਜੁੱਤੀਆਂ ਘਸਾਉਣ ਵਾਲੇ ਸਾਡੇ ਵਰਗੇ, ਉਹ ਉਵੇਂ ਹੀ ਰਹਿ ਜਾਂਦੇ ਨੇ। ਹੁਣ ਅਜੇ ਤੱਕ ਭਾਵੇਂ ਆਮ ਆਦਮੀ ਪਾਰਟੀ ਵੱਲੋਂ ਵੀ ਕੋਈ ਅਧਿਕਾਰਤ ਬਿਆਨ ਨਹੀਂ ਆਇਆ ਤੇ ਭਾਵੇਂ ਡਿੰਪੀ ਢਿੱਲੋਂ ਵੱਲੋਂ ਵੀ ਸਿੱਧੇ ਰੂਪ 'ਚ ਕੋਈ ਬਿਆਨ ਨਹੀਂ ਦਿੱਤਾ ਗਿਆ, ਪਰ ਪੂਰੀ ਤਰ੍ਹਾਂ ਇਹ ਜਾਪਦਾ, ਇਹ ਲੱਗਦਾ ਵੀ ਹੁਣ ਡਿੰਪੀ ਢਿੱਲੋਂ ਸਾਹਿਬ ਆਮ ਆਦਮੀ ਪਾਰਟੀ 'ਚ ਹੀ ਜਾਣਗੇ, ਕਿਉਂਕਿ ਡਿੰਪੀ ਢਿੱਲੋਂ ਨੇ ਇਹ ਕਹਿ ਦਿੱਤਾ ਵੀ ਅਕਾਲੀ ਦਲ 'ਚ ਤਾਂ ਹੁਣ ਮੈਂ ਵਾਪਸ ਜਾਣਾ ਹੀ ਨਹੀਂ। ਉਹ ਕਹਿੰਦੇ ਜਦੋਂ ਇੱਕ ਵਾਰੀ ਬੰਦਾ ਛੱਡ ਕੇ ਆ ਗਿਆ ਤਾਂ ਫਿਰ ਉਹ ਗੱਲ ਨਹੀਂ ਰਹਿੰਦੀ। ਚਲੋ, ਗੱਲ ਵੀ ਠੀਕ ਹੈ ਭਾਈ। ਉਧਰ ਸੁਖਬੀਰ ਬਾਦਲ ਸਾਹਿਬ ਨੇ ਜਿਹੜੇ, ਉਹਨਾਂ ਦੀ ਅਗਵਾਈ 'ਚ ਅਕਾਲੀ ਦਲ ਦੀ ਬੇੜੀ ਤਾਂ ਪੂਰੀ ਤਰ੍ਹਾਂ ਡੁੱਬ ਗਈ ਨਾ। ਮੈਨੂੰ ਲੱਗਦਾ ਆਗੂ ਤਾਂ ਕੋਈ ਰਿਹਾ ਹੀ ਨਹੀਂ ਨਾਲ। ਆ ਬੀਬੀ ਜਗੀਰ ਕੌਰ ਪਾਸੇ ਹੋ ਗਈ, ਸਿਕੰਦਰ ਸਿੰਘ ਮਲੂਕਾ ਪਾਸੇ ਹੋ ਗਿਆ, ਚਰਨਜੀਤ ਬਰਾੜ ਉਹ ਵੀ ਛੱਡ ਗਿਆ, ਹੁਣ ਡਿੰਪੀ ਢਿੱਲੋਂ ਵੀ ਛੱਡ ਗਿਆ, ਪ੍ਰੇਮ ਸਿੰਘ ਚੰਦੂਮਾਜਰਾ ਵੀ ਛੱਡ ਗਿਆ, ਢੀਂਡਸੇ ਹੋਰੀਂ ਵੀ ਛੱਡ ਗਏ, ਵਡਾਲਾ ਹੋਰੀਂ ਵੀ ਛੱਡ ਗਏ, ਰਹਿ ਕੌਣ ਗਿਆ? ਆ ਬਸ ਆ ਦੋ ਚਾਰ ਬੇਲੀ ਰਹਿ ਗਏ ਨੇ। ਮੈਨੂੰ ਲੱਗਦਾ ਥੋੜ੍ਹੇ ਦਿਨਾਂ 'ਚ ਇਹਨਾਂ ਨੇ ਵੀ ਛੱਡ ਛੁੱਟ ਜਾਣਾ। ਮਜੀਠੀਆ ਸਾਹਿਬ ਵੀ ਸੁਖਬੀਰ ਬਾਦਲ ਦੇ ਹੱਕ 'ਚ ਕਦੇ ਸਿੱਧੇ ਰੂਪ 'ਚ ਬੋਲਦੇ ਨਜ਼ਰ ਨਹੀਂ ਆਏ। ਸ਼ਾਇਦ ਅੰਦਰ ਖਾਤੇ ਮਜੀਠੀਆ ਦੀ ਵੀ ਕੋਈ ਨਾ ਕੋਈ ਪ੍ਰੋਬਲਮ ਹੋ ਸਕਦੀ ਹੈ ਸੁਖਬੀਰ ਦੇ ਨਾਲ। ਉਹ ਕੋਈ ਵੀ ਹੋਵੇ ਜਾਂ ਨਾ ਹੋਵੇ, ਉਹ ਗੱਲ ਵੱਖਰੀ ਹੈ। ਪਰ ਹੁਣ ਦੇਖੋ, ਆਮ ਆਦਮੀ ਪਾਰਟੀ ਜਿਹੜੀ ਹੈ, ਸਵਾਲ ਉਹਦੇ ਤੇ ਵੀ ਹੈ।
ਕਿਉਂਕਿ ਆਮ ਆਦਮੀ ਪਾਰਟੀ ਅੱਜ ਤੱਕ ਇਹ ਕਹਿੰਦੀ ਰਹੀ ਹੈ ਵੀ ਸਾਡੀ ਸੋਚ ਵੱਖਰੀ, ਸਾਡੀ ਵਿਚਾਰਧਾਰਾ ਵੱਖਰੀ, ਸਾਡੀ ਤਾਂ ਅਮਲ ਵੱਖਰਾ। ਤੇ ਫਿਰ ਜਿਹੜਾ ਵੀ ਬੰਦਾ ਦੂਜੀਆਂ ਪਾਰਟੀਆਂ 'ਚ ਰੁੱਸ ਜਾਂਦਾ ਆਗੂ, ਉਹ ਹੁਣ ਦੂਜੀ ਪਾਰਟੀ 'ਚ ਜਦੋਂ ਹੁੰਦਾ, ਉਦੋਂ ਆਮ ਆਦਮੀ ਪਾਰਟੀ ਉਹਨੂੰ ਵੀ ਕਹਿ ਰਹੀ ਹੁੰਦੀ ਹੈ ਵੀ ਇਹ ਉਹਨਾਂ ਵਰਗਾ ਹੀ ਹੈ, ਇਹਦੀ ਸੋਚ ਵੀ ਉਹਨਾਂ ਵਰਗੀ ਹੈ, ਗਲਤ ਸੋਚ ਹੈ, ਗਲਤ ਵਿਚਾਰਧਾਰਾ। ਤੇ ਜਦੋਂ ਉਹ ਰਾਤੋਂ ਰਾਤ ਇਹਨਾਂ ਵੱਲ ਆ ਜਾਂਦਾ ਤਾਂ ਇਹ ਭੱਜ ਕੇ ਜੱਫੀਆਂ ਪਾ ਕੇ ਉਹਨੂੰ ਲੈ ਲੈਂਦੇ ਨੇ ਤੇ ਉਹਨੂੰ ਆਪਦਾ ਮੰਨ ਲੈਂਦੇ ਨੇ। ਹੁਣ ਕੀ ਰਾਤੋਂ ਰਾਤ ਉਹਦੀ ਵਿਚਾਰਧਾਰਾ, ਉਹਦੀ ਸੋਚ ਬਦਲ ਜਾਂਦੀ ਹੈ? ਬਿਲਕੁਲ ਨਹੀਂ ਬਦਲਦੀ। ਪਰ ਆਮ ਆਦਮੀ ਪਾਰਟੀ ਜਿਹੜੀ ਆ, ਉਹ ਆਪਣੇ ਆਪ ਨੂੰ ਵੱਖਰੀ ਸੋਚ ਵਾਲੀ ਕਹਿੰਦੀ ਹੈ, ਪਰ ਉਹਨੇ ਬਹੁਤ ਸਾਰੇ ਅਕਾਲੀਆਂ ਚੋਂ ਵੀ ਲੈ ਲਏ, ਬੀਜੇਪੀ ਚੋਂ ਵੀ ਲੈ ਲਏ, ਕਾਂਗਰਸ ਚੋਂ ਵੀ ਲੈ ਲਏ, ਤੇ ਫਿਰ ਆਮ ਆਦਮੀ ਪਾਰਟੀ 'ਚ ਹੁਣ 70-80% ਇਕੱਠੇ ਤਾਂ ਉਹੀ ਹੋ ਗਏ, ਤੇ ਫਿਰ ਕਿਹੜੀ ਸੋਚ ਵੱਖਰੀ ਰਹਿ ਗਈ? ਉਹ ਤਾਂ ਉਸੇ ਸੋਚ ਵਾਲੇ ਨੇ ਜਿਹੜੀ ਪਾਰਟੀ 'ਚ ਉਹ ਆਏ ਨੇ, ਰਾਤੋਂ ਰਾਤ ਉਹਨਾਂ ਦੀ ਸੋਚ ਬਦਲੀ ਨਹੀਂ। ਅੱਛਾ, ਫਿਰ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਵਰਗੇ ਦੂਜੀਆਂ ਪਾਰਟੀਆਂ 'ਚ ਆਉਂਦੇ ਨੇ, ਉਦੋਂ ਇੱਕ ਵਾਰੀ ਆਮ ਆਦਮੀ ਪਾਰਟੀ ਉਹਨਾਂ ਦੀਆਂ ਤਾਰੀਫਾਂ ਕਰਦੀ ਏ। ਜਦੋਂ ਫਿਰ ਉਹ ਇਹਨਾਂ ਨੂੰ ਛੱਡ ਕੇ ਫਿਰ ਬੀਜੇਪੀ ਚਲੇ ਜਾਂਦੇ ਨੇ, ਤਾਂ ਫਿਰ ਕਹਿੰਦੇ ਨੇ ਇਹਨਾਂ ਦੀ ਸੋਚ ਖਰਾਬ ਹੈ, ਇਹਨਾਂ ਦੀ ਸਮਝ ਗਲਤ ਹੈ, ਇਹਨਾਂ ਨੂੰ ਅਕਲ ਨਹੀਂ ਗੀ, ਇਹ ਐ ਨੇ, ਉਹ ਨੇ। ਪਰ ਜਿੰਨਾ ਜਿੰਨਾ ਟਾਈਮ ਆਮ ਆਦਮੀ ਪਾਰਟੀ 'ਚੋਂ ਰਹਿੰਦੇ ਨੇ, ਓਨਾ ਓਨਾ ਟਾਈਮ ਆਮ ਆਦਮੀ ਪਾਰਟੀ ਨੂੰ ਠੀਕ ਲੱਗਦੇ ਨੇ। ਤੇ ਉਹ ਬੰਦੇ ਹੁੰਦੇ ਠੀਕ ਨਹੀਂ ਗੇ, ਪਰ ਆਮ ਆਦਮੀ ਪਾਰਟੀ ਨੇ ਇੱਥੇ ਕਦੇ ਕੋਈ ਸਟੈਂਡ ਨਹੀਂ ਰੱਖਿਆ, ਕਦੇ ਕੋਈ ਅਸੂਲ ਨਹੀਂ ਰੱਖਿਆ। ਬਸ ਸਿਰਫ ਵੋਟ ਸਿਆਸਤ ਦੇ ਰਾਹ ਆਮ ਆਦਮੀ ਪਾਰਟੀ ਪਈ ਹੋਈ ਹੈ। ਜਿਵੇਂ ਦੂਜੀਆਂ ਪਾਰਟੀਆਂ ਪਹਿਲਾਂ ਕਰਦੀਆਂ ਰਹੀਆਂ, ਕਾਂਗਰਸ, ਬੀਜੇਪੀ, ਅਕਾਲੀ ਦਲ, ਉਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਵੀ ਕਰਦੀ ਹੈ। ਸੋ ਹੁਣ ਡਿੰਪੀ ਢਿੱਲੋਂ ਤੇ ਸੁਖਬੀਰ ਬਾਦਲ ਦੇ ਦਰਮਿਆਨ ਜਿਹੜੀ ਇਹ ਚਰਚਾ ਛਿੜੀ ਹੈ ਜਾਂ ਇਹ ਜਿਹੜੀ ਤਣਾ ਤਣੀ ਬਣੀ ਹੈ, ਆਹਮੋ ਸਾਹਮਣਾ ਹੋ ਰਿਹਾ ਹੈ, ਇਹਦੇ ਵਿੱਚੋਂ ਅਜੇ ਹੋਰ ਕਈ ਕੁਝ ਖੁੱਲ੍ਹ ਕੇ ਨਿਕਲ ਕੇ ਬਾਹਰ ਆਉਣਾ, ਕਿਉਂਕਿ ਦੋਵੇਂ ਇੱਕ ਦੂਜੇ ਦੇ ਭੇਤੀ ਨੇ ਤੇ ਘਰ ਦੇ ਭੇਤੀ ਹੀ ਅੱਜ ਤੱਕ ਲੰਕਾ ਢਾਉਂਦੇ ਰਹੇ ਨੇ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਅਕਾਲੀ ਦਲ ਬਾਰੇ ਨਹੀਂ ਸੀ ਪਤਾ, ਉਹ ਉਹਨਾਂ ਨੇ ਦੱਸੀਆਂ, ਜਿਹੜੇ ਜਿਹੜੇ ਜਿਵੇਂ ਜਿਵੇਂ ਅਕਾਲੀ ਦਲ ਤੋਂ ਪਾਸੇ ਹੁੰਦੇ ਗਏ, ਸੁਖਬੀਰ ਤੋਂ ਪਾਸੇ ਹੁੰਦੇ ਗਏ, ਉਵੇਂ ਉਵੇਂ ਉਹ ਪਰਦੇ ਖੋਲ੍ਹਦੇ ਗਏ। ਤੇ ਹੁਣ ਚਰਨਜੀਤ ਬਰਾੜ ਜਦੋਂ ਪਾਸੇ ਹੋਇਆ, ਪਰਦੇ ਉਹਨੇ ਵੀ ਖੋਲ੍ਹੇ ਨੇ। ਤੇ ਹੁਣ ਡਿੰਪੀ ਢਿੱਲੋਂ, ਉਹ ਵੀ ਸੁਖਬੀਰ ਬਾਦਲ ਦੀ ਸੱਜੀ ਬਾਂਹ ਸੀ, ਜਦੋਂ ਹੁਣ ਉਹ ਪਾਸੇ ਹੋਇਆ ਤੇ ਪਰਦੇ ਉਹਨੇ ਵੀ ਖੋਲ੍ਹਣੇ ਨੇ। ਪਰ ਇਹਦੇ ਤੇ ਲੋਕਾਂ ਨੂੰ ਕੀ ਕਰਨਾ ਚਾਹੀਦਾ? ਲੋਕਾਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੇ ਟਪੂਸੀ ਮਾਰ ਨੇਤਾ ਨੇ, ਇਹਨਾਂ ਤੇ ਵੀ ਯਕੀਨ ਕਰਨਾ ਬੰਦ ਕਰੋ। ਤੇ ਜਿਹੜੀਆਂ ਇਹ ਪਾਰਟੀਆਂ ਜਿਨ੍ਹਾਂ ਦਾ ਕੋਈ ਸਟੈਂਡ ਨਹੀਂ, ਜਿਨ੍ਹਾਂ ਦੀ ਕੋਈ ਅਸੂਲ ਨਹੀਂ ਵੀ ਕਿਹੜਾ ਬੰਦਾ ਲੈਣਾ ਤੇ ਕਿਹੜਾ ਨਹੀਂ ਲੈਣਾ, ਉਹਨਾਂ ਨੂੰ ਵੀ ਸਮਝੋ, ਉਹਨਾਂ ਬਾਰੇ ਵੀ ਆਪਦੇ ਦਿਮਾਗ 'ਚ ਫੈਸਲਾ ਕਰੋ ਵੀ ਯਾਰ ਇਹ ਕੀ ਮੌਕਾ ਪ੍ਰਸਤੀਆਂ ਕਿੱਦਾਂ ਦੀਆਂ ਨੇ, ਇਹ ਚਲਾਕੀਆਂ ਕਿੱਦਾਂ ਦੀਆਂ ਨੇ। ਸੋ ਹੁਣ ਡਿੰਪੀ ਢਿੱਲੋਂ ਅਕਾਲੀ ਦਲ ਤੋਂ ਵੱਖ ਹੋ ਚੁੱਕੇ ਨੇ।
ਤੇ ਡਿੰਪੀ ਢਿੱਲੋਂ ਪੂਰੇ ਸੰਕੇਤ ਦੇ ਰਹੇ ਨੇ ਆਮ ਆਦਮੀ ਪਾਰਟੀ ਵੱਲ ਜਾਣ ਦੇ, ਤੇ ਅਕਾਲੀ ਦਲ ਜਿਹੜਾ ਹੈ, ਸੁਖਬੀਰ ਬਾਦਲ ਸਾਹਿਬ, ਉਹ ਇਹ ਕਹਿ ਰਹੇ ਨੇ ਵੀ ਅਸੀਂ 10 ਦਿਨ ਤੱਕ ਡਿੰਪੀ ਢਿੱਲੋਂ ਦੀ ਉਡੀਕ ਕਰਾਂਗੇ, ਫਿਰ ਅਸੀਂ ਨਵਾਂ ਉਮੀਦਵਾਰ ਤੈਅ ਕਰਾਂਗੇ। ਪਹਿਲਾਂ ਚਰਚਾ ਇਹ ਵੀ ਚੱਲੀ ਸੀ ਵੀ ਗਿੱਦੜਬਾਹਾ ਤੋਂ ਸੁਖਬੀਰ ਬਾਦਲ ਸਾਹਿਬ ਚੋਣ ਲੜਨਗੇ ਆਪ, ਪਰ ਸ਼ਾਇਦ ਸੁਖਬੀਰ ਬਾਦਲ ਸਾਹਿਬ ਨੂੰ ਪਤਾ ਹੈ ਕਿ ਬਹੁਤ ਬੁਰੀ ਤਰ੍ਹਾਂ ਹਾਰ ਸਕਦੇ ਹਾਂ ਤੇ ਫਿਰ ਆਹ ਮੂੰਹ ਨਹੀਂ ਰਹਿਣਾ, ਫਿਰ ਜਿਹੜੀ ਬਚੀ ਮਾੜੀ ਮੋਟੀ ਭੁਲੇਖਾ ਹੈ ਲੋਕਾਂ ਦਾ, ਉਹ ਵੀ ਨਿਕਲ ਜਾਣਾ ਵੀ ਲੋਕਾਂ ਦੇ ਵਿੱਚੋਂ ਇੰਨੇ ਕੱਟੇ ਜਾਵਾਂਗੇ। ਇਸ ਕਰਕੇ ਸੁਖਬੀਰ ਬਾਦਲ ਸਾਹਿਬ ਆਪ ਚੋਣ ਲੜਨ ਦੀ ਤਾਂ ਸ਼ਾਇਦ ਗਲਤੀ ਹੁਣ ਨਹੀਂ ਕਰਨਗੇ, ਪਰ ਉਹ ਫਿਰ ਕਿਹੜਾ ਉਮੀਦਵਾਰ ਹੁਣ ਉੱਥੇ ਖੜ੍ਹਾ ਕਰਨਗੇ, ਇਹ ਆਉਣ ਵਾਲਾ ਵਕਤ ਦੱਸੇਗਾ। ਅਕਾਲੀ ਦਲ ਦੀ ਬੇੜੀ ਜਿਹੜੀ ਆ, ਉਹ ਸੱਚਮੁੱਚ ਗਹਿਰੇ ਪਾਣੀ 'ਚ ਮੰਝਧਾਰ 'ਚ ਡੁੱਬਦੀ ਨਜ਼ਰ ਆ ਰਹੀ ਹੈ। ਸੁਖਬੀਰ ਬਾਦਲ ਸਾਹਿਬ ਅਜੇ ਵੀ ਚੱਪੂ ਮਾਰ-ਮਾਰ ਕੇ ਬੇੜੀ ਨੂੰ ਉੱਪਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸੁਖਬੀਰ ਬਾਦਲ ਸ਼ਾਇਦ ਇੰਨੇ ਕਾਮਯਾਬ ਮਲਾਹ ਸਾਬਤ ਨਹੀਂ ਹੋ ਪਾ ਰਹੇ ਕਿ ਉਹ ਡੁੱਬਦੀ ਬੇੜੀ ਨੂੰ ਉੱਪਰ ਲੈ ਆਉਣ। ਚੱਲਦੀ ਬੇੜੀ ਉਹਨਾਂ ਦੇ ਮਲਾਹ ਬਣਨ ਤੋਂ ਬਾਅਦ ਡੁੱਬੀ ਹੈ, ਤਾਂ ਹੁਣ ਡੁੱਬਦੀ ਨੂੰ ਉਹ ਤਾਰ ਦੇਣਗੇ, ਇਹਦੀ ਸੰਭਾਵਨਾ ਬਹੁਤ ਘੱਟ ਲੱਗਦੀ ਹੈ। ਬਹੁਤ ਮਿਹਰਬਾਨੀ।